ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। Shiromani Akali Dal ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਮਨੀ ਚੋਣਾਂ ਦਾ ਜਿਵੇਂ ਐਲਾਨ ਹੋਇਆ, ਜਿਮਨੀ ਚੋਣਾਂ ਤੋਂ ਕੁਝ ਦਿਨ ਬਾਅਦ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬੀਬਾ ਜਗੀਰ ਕੌਰ ਅਤੇ ਡਾਕਟਰ ਚੀਮਾ ਨੇ ਮੰਥਨ ਕਰਕੇ ਆਪਣਾ ਉਮੀਦਵਾਰ ਜਿਹੜਾ ਹੈ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ ਹਲਕਾ ਜਲੰਧਰ ਵੈਸਟ ਤੋਂ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਕਾਫੀ ਦੋਸ਼ ਵੀ ਲਗਾਏ ਜਾ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਜੋ ਪਾਰਟੀ ਪ੍ਰਧਾਨ ਨੇ Shiromani Akali Dal ਦੇ। Shiromani Akali Dal ਦੋ ਧੜਿਆਂ ਵਿੱਚ ਵੰਡਿਆ ਗਿਆ ਹੈ। ਇੱਕ ਧੜਾ ਹੈ Sukhbir Badal ਦਾ ਅਤੇ ਦੂਸਰਾ ਧੜਾ ਹੈ ਪ੍ਰੇਮਚੰਦ ਚੰਦੂਮਾਜਰਾ, ਮਨਪ੍ਰੀਤ ਇਆਲੀ, ਸੁਖਦੇਵ ਸਿੰਘ ਢੀਂਡਸਾ। ਜਿਵੇਂ ਹੀ ਜਿਮਨੀ ਚੋਣਾਂ ਦਾ ਬਿਗਲ ਵੱਜਿਆ ਹੈ ਪੰਜਾਬ ਦੇ ਵਿੱਚ, ਜਿਹੜੀਆਂ ਦਸ ਤਰੀਕ ਜੁਲਾਈ ਨੂੰ ਹੋਣ ਜਾ ਰਹੀਆਂ ਨੇ, ਇਹ ਆਗੂ ਨਾ ਤੇ Sukhbir Badal ਨੇ ਇਹਨਾਂ ਨੂੰ ਕੋਈ ਇਨਵੀਟੇਸ਼ਨ ਦਿੱਤਾ ਹੈ ਕਿ ਤੁਸੀਂ ਆਓ ਅਤੇ ਹਲਕਾ ਵੈਸਟ ਜਲੰਧਰ ਤੋਂ ਚੋਣ ਪ੍ਰਚਾਰ ਕਰੋ, ਲੇਕਿਨ ਇਹ ਆਪਣੇ ਆਪ ਜਿਹੜੇ ਨੇ ਜਲੰਧਰ ਦੇ ਵਿੱਚ ਆ ਗਏ ਨੇ ਅਤੇ Shiromani Akali Dal ਦੇ ਉਮੀਦਵਾਰ ਲਈ ਵੋਟ ਮੰਗ ਰਹੇ ਨੇ। ਲੇਕਿਨ ਜੇ ਗੱਲ ਕਰੀਏ ਪਾਰਟੀ ਪ੍ਰਧਾਨ Sukhbir Badal ਦੀ, Sukhbir Badal ਇਹਨਾਂ ਦਿਨਾਂ ਦੇ ਵਿੱਚ ਜਲੰਧਰ ਇੱਕ ਵਾਰ ਵੀ ਨਹੀਂ ਗਏ ਅਤੇ ਨਾ ਹੀ ਉਹਨਾਂ ਨੇ ਕੋਈ ਚੋਣ ਪ੍ਰਚਾਰ ਕੀਤਾ ਹੈ ਆਪਣੇ ਉਮੀਦਵਾਰ ਵਾਸਤੇ। It means ਜਿਹੜਾ ਧੜਾ ਲੱਗਦਾ ਹੈ Sukhbir Badal ਦੇ ਨਾਲ ਜਾਂ Sukhbir Badal ਦੀ ਪ੍ਰਧਾਨਗੀ ਦੇ ਨਾਲ, ਉਹ ਇਹ ਸਾਬਤ ਕਰਨਾ ਚਾਹੁੰਦੇ ਨੇ, ਇਹ ਪ੍ਰੂਫ ਕਰਨਾ ਚਾਹੁੰਦੇ ਨੇ ਕਿ Sukhbir Badal ਦੀ ਪ੍ਰਧਾਨਗੀ ਤੋਂ ਬਿਨਾਂ ਵੀ ਜਿਮਨੀ ਚੋਣ ਜਿੱਤੀ ਜਾ ਸਕਦੀ ਹੈ, ਕਿਉਂਕਿ ਪ੍ਰਧਾਨਗੀ ਦੀ ਕੁਰਸੀ ਜਿਹੜੀ ਹੈ ਇਸ ਟਾਈਮ ਪੂਰੀ ਖਤਰੇ ਦੇ ਵਿੱਚ ਚੱਲ ਰਹੀ ਹੈ। ਇੱਕ ਪਾਸੇ ਇਹ ਵੀ ਦੱਸ ਰਹੇ ਨੇ ਸੂਤਰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਿਕਰਮਜੀਤ ਮਜੀਠੀਆ ਜਿਹੜੇ ਪਾਰਟੀ ਪ੍ਰਧਾਨ ਹੋ ਸਕਦੇ ਨੇ। ਦੂਸਰੇ ਪਾਸੇ ਇਹ ਵੀ ਗੱਲਾਂ ਹੋ ਰਹੀਆਂ ਨੇ ਕਿ ਬੀਬੀ ਜਗੀਰ ਕੌਰ ਨੇ ਇੱਛਾ ਪ੍ਰਗਟਾਈ ਹੈ ਸੁਖਦੇਵ ਸਿੰਘ ਢੀਂਡਸਾ ਕੋਲ, ਮਨਪ੍ਰੀਤ ਇਆਲੀ ਕੋਲ ਅਤੇ ਪ੍ਰੇਮਚੰਦ ਚੰਦੂਮਾਜਰਾ ਦੇ ਕੋਲ ਕਿ ਪ੍ਰਧਾਨਗੀ Sukhbir Badal ਤੋਂ ਖੋਹ ਕੇ ਮੈਨੂੰ ਦਿੱਤੀ ਜਾਵੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਲੇਕਿਨ ਇਹ ਨਵਾਂ ਹੀ ਪਹਿਲੂ ਜਾਂ ਪੱਖ ਦੇਖਣ ਨੂੰ ਮਿਲ ਰਿਹਾ ਹੈ ਕਿ ਪ੍ਰਧਾਨ ਨੇ ਕੋਈ ਇਨਵੀਟੇਸ਼ਨ ਨਹੀਂ ਦਿੱਤਾ ਕਿ ਤੁਸੀਂ ਆ ਕੇ ਜਿਮਨੀ ਚੋਣਾਂ ਲਈ ਹਲਕਾ ਜਲੰਧਰ ਵੈਸਟ ਤੋਂ ਚੋਣ ਪ੍ਰਚਾਰ ਕਰੋ, ਲੇਕਿਨ ਇਹ ਬਿਨ ਬੁਲਾਏ ਮਹਿਮਾਨ ਜਿਹੜੇ ਨੇ ਮਨਪ੍ਰੀਤ ਇਆਲੀ, ਬੀਬੀ ਜਗੀਰ ਕੌਰ, ਸੁਖਦੇਵ ਸਿੰਘ ਢੀਂਡਸਾ, ਚੰਦੂ ਮਾਜਰਾ ਸਾਰੇ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਰ ਆਏ ਨੇ Shiromani Akali Dal ਵੱਲੋਂ ਖੜਾਏ ਗਏ ਉਮੀਦਵਾਰ ਦੀ ਸਪੋਰਟ ਕਰਨ ਲਈ। It means ਇਹ ਪ੍ਰੂਫ ਕਰਨਾ ਚਾਹੁੰਦੇ ਨੇ ਕਿ Sukhbir Badal ਦੀ ਅਗਵਾਈ ਤੋਂ ਬਿਨਾਂ ਜਾਂ ਪ੍ਰਧਾਨਗੀ ਤੋਂ ਬਿਨਾਂ ਜਿਹੜੀ ਹੈ ਜਿਮਨੀ ਚੋਣ Shiromani Akali Dal ਪਾਰਟੀ ਜਿੱਤ ਸਕਦੀ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਜੇ ਮੁਕਾਬਲੇ ਦੀ ਗੱਲ ਕਰੀਏ, ਮੁਕਾਬਲਾ ਚੱਲ ਰਿਹਾ ਹੈ ਕਾਂਗਰਸ, ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਵਿਚਕਾਰ, ਕਿਉਂਕਿ ਇਹਨਾਂ ਤਿੰਨਾਂ ਪਾਰਟੀਆਂ ਦਾ ਹਲਕਾ ਜਲੰਧਰ ਵੈਸਟ ਤੇ ਪੂਰਾ ਦਬਦਬਾ ਬਣਿਆ ਹੋਇਆ ਹੈ। ਉਧਰ ਅੱਜ ਭਗਵੰਤ ਮਾਨ ਵਿਦ ਫੈਮਿਲੀ ਜਲੰਧਰ ਦੇ ਵਿੱਚ ਸ਼ਿਫਟ ਹੋ ਗਏ ਨੇ ਚੋਣ ਪ੍ਰਚਾਰ ਲਈ ਅਤੇ ਅੱਜ ਉਹਨਾਂ ਨੇ ਆਪਣਾ ਚੋਣ ਮੈਨੀਫੈਸਟੋ ਵੀ ਹਲਕਾ ਜਲੰਧਰ ਵੈਸਟ ਵਾਸਤੇ ਜਿਹੜਾ ਹੈ ਜਾਰੀ ਕਰ ਦਿੱਤਾ ਹੈ, ਕਿਉਂਕਿ ਮਹਿੰਦਰ ਭਗਤ ਜਿਹੜੇ ਨੇ, ਜਿਹੜੇ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਆਏ ਨੇ, ਉਹਨਾਂ ਦੇ ਵੀ ਹੌਸਲੇ ਬੁਲੰਦ ਨੇ, ਕਿਉਂਕਿ ਉਹਨਾਂ ਨੇ ਕਾਫੀ ਲੰਮਾ ਸਮਾਂ ਰਹਿ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਹਲਕਾ ਜਲੰਧਰ ਦੀ ਸੇਵਾ ਕੀਤੀ ਹੈ। ਧੰਨਵਾਦ।